ਨੇ ਗੱਲ ਕਹੀ ਹੈ, ਮੇਰਾ ਪਲਾਨ ਚੇਂਜ ਹੋ ਗਿਆ, ਓਵਰਨਾਈਟ ਪਲਾਨ ਚੇਂਜ। ਤੁਸੀਂ ਇਹ ਸੋਚੋ ਕਿ ਮੈਂ ਅੱਜ ਸਾਰਾ ਕੁਝ ਡਨ ਕਰਕੇ ਬੈਠਾ ਕਿ ਸਵੇਰੇ ਇੱਕ ਇੰਸਟੀਚਿਊਟ ਓਪਨ ਕਰਨਾ ਤੇ ਰਾਤ ਨੂੰ ਪਲਾਨ ਚੇਂਜ ਹੋ ਗਿਆ ਕਿ ਉਹ ਇੰਸਟੀਚਿਊਟ ਚੇਂਜ ਹੋ ਗਿਆ, ਕਿਹੜਾ ਹੋ ਗਿਆ?
ਹਾਂਜੀ। ਅੱਛਾ ਜੀ।
ਕੰਪੀਟੀਟਿਵ ਐਗਜ਼ਾਮ ਦਾ ਹੋ ਗਿਆ।
ਅੱਛਾ ਜੀ।
ਤੇ ਐਦਾਂ ਸਾਰੀ ਪਲੈਨਿੰਗ ਚੇਂਜ ਹੋ ਗਈ।
ਤੇ ਇਹਦੀ ਜਿਹੜੀ ਪਲੈਨਿੰਗ ਆ, ਇਹ ਯਾਰਾਂ ਦੋਸਤਾਂ ਨਾਲ ਹੋਈ ਕਿ ਘਰਦਿਆਂ ਨਾਲ ਪਲੈਨਿੰਗ ਹੋਈ?
ਬਾਈ, ਕਿਸੇ ਨਾਲ ਨਹੀਂ ਹੋਈ, ਕਿਸੇ ਨਾਲ ਵੀ। ਯਾਰਾਂ ਦੋਸਤਾਂ ਨੇ ਜਸਟ ਇੱਕ ਮੈਨੂੰ ਕਹਿ ਲਓ ਇੱਕ ਉਹ ਮੈਨੂੰ ਕਿੱਕ ਮਿਲ ਗਈ ਉਹਨਾਂ ਤੋਂ ਕਿ ਮੈਨੂੰ ਕੀ ਕਰਨਾ ਚਾਹੀਦਾ, ਕਿ ਮੇਰੇ ਲਈ ਸਹੀ ਰਸਤਾ ਕੀ ਆ।
ਹੌਸਲਾ ਮਿਲ ਗਿਆ।
ਮੇਰੇ ਕੋਲੇ ਆਪਸ਼ਨ ਸੀਗੀਆਂ ਸਾਰੀਆਂ, ਮੈਂ ਕੁਝ ਵੀ ਕਰ ਸਕਦਾ, ਮੈਂ ਬਾਹਰ ਵੀ ਜਾ ਸਕਦਾ ਸੀਗਾ।
ਹਾਂਜੀ। ਹਾਂਜੀ, ਆਰਾਮ ਨਾਲ।
ਬਟ ਮੈਨੂੰ ਇੱਕ ਇੱਥੋਂ ਹੋ ਗਿਆ ਕਿ ਇੱਕ ਕੰਪੀਟੀਟਿਵ ਐਗਜ਼ਾਮ ਦਾ ਇੰਸਟੀਚਿਊਟ ਖੋਲ੍ਹਣਾ।
ਬਿਲਕੁਲ ਜੀ।
ਪਲੈਨਿੰਗ ਸਾਰੀ ਆਪ ਕੀਤੀ। ਫਿਰ ਉਸ ਤੋਂ ਬਾਅਦ ਮੈਂ ਘਰੇ ਗੱਲ ਕੀਤੀ ਕਿ ਹਾਂਜੀ, ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ।
ਹਾਂਜੀ।
ਫਾਦਰ ਸਾਹਿਬ ਹੈਗੇ ਆ ਮੇਰੇ ਥੋੜ੍ਹੇ ਜਿਹੇ ਸਟ੍ਰਿਕਟ, ਸ਼ੁਰੂ ਤੋਂ ਹੀ ਰਹੇ ਆ, ਪਰ ਉਹ ਸਟ੍ਰਿਕਟ ਉਸ ਮਾਮਲੇ 'ਚ ਨਹੀਂ ਆ। ਉਹਨਾਂ ਨੂੰ ਇੱਦਾਂ ਹੁੰਦਾ ਕਿ ਹਾਂ, ਪੜ੍ਹ ਲਿਖ ਵਧੀਆ, ਘਰੋਂ ਜੋ ਚਾਹੀਦਾ ਆਪਣਾ ਲੈ ਲੈ।
ਹਾਂਜੀ। ਬਿਲਕੁਲ।
ਬਟ ਕੁਛ ਨਾ ਇੱਕ ਪਲਾਨ ਹੋਣਾ ਚਾਹੀਦਾ ਐਗਜ਼ੀਕਿਊਸ਼ਨ ਦੇ ਲਈ।
ਹਾਂਜੀ।
ਮੈਂ ਘਰੇ ਗੱਲ ਕੀਤੀ ਵੀ ਮੈਂ ਕੱਲ੍ਹ ਨੂੰ ਆਪਦਾ ਇੰਸਟੀਚਿਊਟ ਖੋਲ੍ਹ ਲੈਣਾ।
ਇੱਕ ਦਿਨ ਪਹਿਲਾਂ।
ਹਾਂ, ਇੱਕ ਉਹ ਅੱਗੇ ਦੱਸ।